ਜੇਕਰ ਕੋਈ ਇਨਸਾਨ ਤੁਹਾਡੀ ਹਰ ਗੱਲ ਦਾ ਜਵਾਬ ਓਕੇ, ਯੈਸ, ਇੱਕ ਸਾਲੇ ਐਚ ਐਮ ਐਮ ਦੇ ਵਿੱਚ ਦਿੰਦਾ, ਤਾਂ ਇਹੋ ਜਿਹੇ ਇਨਸਾਨ ਤੋਂ ਜਿੰਨੀ ਜਲਦੀ ਹੋ ਸਕੇ ਛੁਟਕਾਰਾ ਪਾ ਲਓ। ਜਿਹੜਾ ਇਨਸਾਨ ਜਿੰਨਾ ਤੁਸੀਂ ਪੁੱਛੋ ਸਿਰਫ ਓਨਾ ਹੀ ਜਵਾਬ ਦੇ ਰਿਹਾ ਹੈ, ਆਪ ਕੋਈ ਤੁਹਾਡੇ ਨਾਲ ਗੱਲ ਹੀ ਨਹੀਂ ਕਰ ਰਿਹਾ, ਤੁਹਾਡਾ ਦੁੱਖ ਸੁੱਖ ਪੁੱਛ ਹੀ ਨਹੀਂ ਰਿਹਾ, ਇਹੋ ਜਿਹੇ ਇਨਸਾਨ ਨਾਲ ਤੁਸੀਂ ਰਿਲੇਸ਼ਨ 'ਚ ਰਹਿ ਕੇ ਕਰਨਾ ਕੀ ਹੈ? ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਰਿਪਲਾਈ ਕਰਨ ਦੀ ਸਪੀਡ ਦੱਸ ਦਿੰਦੀ ਆ ਕਿ ਗੱਲ ਦਿਲੋਂ ਹੋ ਰਹੀ ਹੈ ਜਾਂ ਦਿਲ ਰੱਖਣ ਲਈ ਹੋ ਰਹੀ ਹੈ। ਸੋ ਗੌਰ ਕਰਿਓ, ਜਿਹੜਾ ਇਨਸਾਨ ਤੁਹਾਨੂੰ ਇਗਨੋਰ ਕਰਦਾ, ਉਹਨੂੰ ਇਹਨਾਂ ਬੰਧਨਾਂ ਤੋਂ ਮੁਕਤ ਕਰ ਦਿਓ। ਕਿਸੇ ਨੂੰ ਬੰਨ੍ਹ ਕੇ ਨਾ ਰੱਖੋ ਕਿ ਕੋਈ ਸਾਡੇ ਨਾਲ ਮਜਬੂਰੀ 'ਚ ਜਾਂ ਸਾਡੇ ਤੇ ਤਰਸ ਕਰਕੇ ਗੱਲ ਕਰਦਾ ਪਿਆ। ਅਸੀਂ ਜਿਵੇਂ ਸਾਰੇ ਦੁਨੀਆ 'ਚ ਜਨਮ ਲਿਆ ਬੰਦੇ ਨੇ, ਹਨਾ, ਚੁਰਾਸੀ ਲੱਖ ਜੂਨਾਂ ਭੁਗਤਣ ਤੋਂ ਬਾਅਦ ਉਵੇਂ ਹੀ ਅਸੀਂ ਆਏ ਹਾਂ। ਅਸੀਂ ਫਾਲਤੂ ਨਹੀਂ ਗੇ। ਕਿਸੇ ਨੂੰ ਅਹਿਸਾਸ ਨਾ ਕਰਾਓ ਕਿ ਤੁਸੀਂ ਵਿਚਾਰੇ ਹੋ, ਤੁਸੀਂ ਬਹੁਤ, ਤੁਹਾਨੂੰ ਲੋੜ ਹੈ ਜੀ ਸਿੰਪਥੀ ਦੀ। ਠੁੱਕ ਨਾ ਰਿਹਾ ਕਰੋ, ਯੁਰਤ ਨਾ ਰਿਹਾ ਕਰੋ। ਜਿਹੜਾ ਤੁਹਾਡੇ ਵੱਲ ਇੱਕ ਕਦਮ ਅੱਗੇ ਆਉਂਦਾ, ਉਹਦੇ ਤੁਸੀਂ ਦੋ ਕਦਮ ਉਹਦੇ ਵੱਲ ਚੱਲ ਕੇ ਜਾਓ। ਜਿਹੜਾ ਤੁਹਾਡੇ ਤੋਂ ਇੱਕ ਕਦਮ ਪਿੱਛੇ ਪੁੱਟਦਾ, ਉਹ ਤੋਂ ਸਾਡੇ ਤੋਂ ਪੰਜ ਪਿੱਛੇ ਪੁੱਟੋ ਤੇ ਅਹਿਸਾਸ ਕਰਵਾ ਦਿਓ ਕਿ ਤੁਸੀਂ ਫਾਲਤੂ ਨਹੀਂ ਗੇ। ਮੰਨਿਆ ਤੁਹਾਨੂੰ ਕਿਸੇ ਦੇ ਤੁਸੀਂ ਅਡਿਕਟ ਹੋ ਗਏ ਹੋ, ਬੰਦਾ ਹੋ ਜਾਂਦਾ ਜੀ ਸਾਈਕੋ ਵੀ ਕਹਿ ਦਿੰਦੇ ਹਾਂ ਅਸੀਂ। ਅੱਜ ਕੱਲ੍ਹ ਕੁੜੀਆਂ ਜ਼ਿਆਦਾ ਪਿਆਰ ਕਰਨ ਵਾਲੇ ਨੂੰ ਸਾਈਕੋ ਕਹਿੰਦੀਆਂ, ਮੁੰਡੇ ਵੀ ਕਹਿ ਦਿੰਦੇ ਆ ਕੁੜੀਆਂ ਨੂੰ ਤੂੰ ਸਾਈਕੋ ਹੈ, ਜਿਹੜਾ ਜ਼ਿਆਦਾ ਪਿਆਰ ਕਰਦਾ। ਸੋ ਉਹਨਾਂ ਨੂੰ ਅਹਿਸਾਸ ਕਰਾਓ ਤੁਸੀਂ ਪਾਗਲ ਨਹੀਂ ਗੇ, ਤੁਸੀਂ ਸਿੱਧੇ ਹੋ, ਤੁਸੀਂ ਸਿੱਧਰੇ ਨਹੀਂ ਗੇ। ਇਹ ਅਹਿਸਾਸ ਕਰਾਉਣਾ ਪੈਣਾ ਤੁਹਾਨੂੰ, ਨਹੀਂ ਤਾਂ ਤੁਹਾਡੀ ਕਦਰ ਨਹੀਂ ਪੈਣੀ ਹੈਗੀ। ਇੱਕ ਡਸਟਬਿਨ ਵਾਲੀ ਜ਼ਿੰਦਗੀ ਹੋ ਜਾਣੀ ਤੁਹਾਡੀ।